ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਭਾਰਤ ਤੇ ਪਾਕਿਸਤਾਨ ਦੀ ਵੰਡ ਵੇਲੇ ਦੇ ਦਰਦ ਭਰੇ ਦ੍ਰਿਸ਼ਾਂ ਨੂੰ ਅੱਜ ਵੀ ਲੋਕ ਨਹੀਂ ਭੁੱਲੇ ਹਨ। ਧਰਤੀ ਤੇ ਵਿਛੀਆਂ ਲਾਸ਼ਾਂ, ਨਹਿਰਾਂ 'ਚ ਵਗਦਾ ਖੂਨ ਅੱਜ ਵੀ ਉਹਨਾਂ ਦੀਆਂ ਅੱਖਾਂ ਅੱਗੇ ਘੁੰਮਣ ਲੱਗ ਜਾਂਦਾ ਹੈ, ਜੋ ਉਸ ਸਮੇਂ ਪਾਕਿਸਤਾਨ ਵਿੱਚੋਂ ਭਾਰਤ ਅੰਦਰ ਆ ਕੇ ਹਿੰਦੂ, ਸਿੱਖ ਆਦਿ ਆ ਕੇ ਵਸੇ ਸਨ। ਭਾਵੇਂ ਅਠੱਤਰ ਸਾਲਾਂ ਦਾ ਸਮਾਂ ਗੁਜ਼ਰ ਗਿਆ ਹੈ ਜਦ ਭਾਰਤ ਆਜ਼ਾਦ ਹੋਇਆ ਅਤੇ ਦੋਵੇਂ ਮੁਲਕ ਵੰਡੇ ਗਏ, ਪਰ ਉਸ ਸਮੇਂ ਦੇ ਦਰਦ ਨੂੰ ਅੱਜ ਪਾਕਿਸਤਾਨ ਵਿੱਚੋਂ ਉਜੜ ਕੇ ਆਏ ਪਰਿਵਾਰ ਸਮੋਈ ਬੈਠੇ ਹਨ। ਵੰਡ ਵੇਲੇ ਪਾਕਿਸਤਾਨ ਵਿੱਚੋਂ ਉੱਜੜ ਕੇ ਭਾਰਤ ਵਿੱਚ ਆ ਵਸੇ ਤੇ ਮੌਜੂਦਾ ਸਮੇਂ ਮਾਨਸਾ ਜ਼ਿਲ੍ਹੇ ਦੇ ਪਿੰਡ ਭਾਈ ਦੇਸਾ ਵਿੱਚ ਰਹਿ ਰਹੇ ਫੌਜਾ ਰਾਮ ਨੇ ਦੱਸਿਆ ਕਿ ਜਦ ਆਜ਼ਾਦੀ ਦਿਹਾੜਾ ਆਉਂਦਾ ਹੈ ਤਾਂ ਅੱਖਾਂ ਅੱਗੇ ਉਸ ਸਮੇਂ ਦੇ ਦ੍ਰਿਸ਼ ਘੁੰਮਣੇ ਸ਼ੁਰੂ ਹੋ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਜਦ ਦੋਹਾਂ ਮੁਲਕਾਂ ਦਾ ਬਟਵਾਰਾ ਹੋਇਆ ਤਾਂ ਉਹ ਪਿੰਡ ਤਹਿਸੀਲ ਸਮੁੰਦਰੀ, ਥਾਣਾ ਬਲਕ, ਜ਼ਿਲ੍ਹਾ ਮਿੰਟਗੁਮਰੀ ਰਹਿੰਦੇ ਸੀ। ਮੁਲਕਾਂ ਦੇ ਬਟਵਾਰੇ ਦਾ ਐਲਾਨ ਹੋਇਆ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੱਜ ਸਾਡੇ ਪੱਤਰਕਾਰ ਹਰਕ੍ਰਿਸ਼ਨ ਸ਼ਰਮਾ ਫੌਜਾ ਰਾਮ ਦੇ ਘਰ ਗਏ ਤਾਂ ਉਹਨਾਂ ਨਾਲ ਖਾਸ ਮੁਲਾਕਾਤ ਕੀਤੀ। ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ।
ਮੈਂ Punjabi Jagran ਤੋਂ ਹਰਕ੍ਰਿਸ਼ਨ ਸ਼ਰਮਾ, ਮਾਨਸਾ। ਅੱਜ ਅਸੀਂ ਪਹੁੰਚੇ ਹਾਂ ਭਾਈ ਦੇਸਾ ਪਿੰਡ 'ਚ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦ ਭਾਰਤ ਤੇ ਪਾਕਿਸਤਾਨ ਦਾ ਬਟਵਾਰਾ ਹੋਇਆ ਤਾਂ ਉਸ ਸਮੇਂ ਕਈ ਪਰਿਵਾਰ ਭਾਰਤ ਚੋਂ ਪਾਕਿਸਤਾਨ ਉਜੜ ਕੇ ਚਲੇ ਗਏ ਅਤੇ ਪਾਕਿਸਤਾਨ ਚੋਂ ਭਾਰਤ ਵਿੱਚ ਆ ਵਸੇ। ਅੱਜ ਇੱਥੇ ਅਸੀਂ ਗੱਲ ਕਰਾਂਗੇ ਫੌਜਾ ਸਿੰਘ ਜੀ ਨਾਲ। ਉਹ ਵੀ ਵੰਡ ਵੇਲੇ ਆਪਣੇ ਪਰਿਵਾਰ ਨਾਲ ਬਹੁਤ ਹੀ ਮੁਸ਼ਕਲਾਂ ਝੱਲਦੇ ਹੋਏ ਭਾਈ ਦੇਸਾ ਅੱਜ ਸੈੱਟ ਹੋ ਗਏ ਹਨ, ਜਦੋਂ ਕਿ ਪਹਿਲਾਂ ਕਈ ਜਗ੍ਹਾ 'ਤੇ ਉਹਨਾਂ ਨੂੰ ਕਈ ਕਈ ਸਾਲ ਰਹਿਣਾ ਪਿਆ।
ਮੇਰਾ ਨਾਮ ਜੀ ਫੌਜਾ ਰਾਮ ਹੈ। ਅਸੀਂ ਪਾਕਿਸਤਾਨ ਦੇ ਵਿੱਚ ਪਿੰਡ ਝਾਵਰਾ, ਤਹਿਸੀਲ ਸਮੁੰਦਰੀ, ਬਲਕ ਥਾਣਾ ਤੇ ਮਿਲਟਗੁਮਰੀ ਦਾ ਜ਼ਿਲ੍ਹਾ ਹੈ। ਉੱਥੋਂ ਅਸੀਂ ਰਹਿੰਦੇ, ਉੱਥੋਂ ਅਸੀਂ ਆਏ ਹਾਂ ਜੀ। ਉਦੋਂ ਸਾਡਾ ਪਰਿਵਾਰ ਆਪਣਾ ਸਹੀ ਸੀ। ਸੰਨ ਸੰਤਾਲੀ ਤੇ ਅਸੀਂ ਇੱਥੇ ਇਕੱਠੇ ਹੋ ਗਏ ਤੇ ਉਦੋਂ ਇਕੱਠੇ ਹੋ ਕੇ ਸਾਨੂੰ ਗੌਰਮੈਂਟ ਇੱਧਰ ਲਿਆਈ ਹੈ। ਬਥੇਰੀਆਂ ਮੁਸੀਬਤਾਂ ਦੇਖੀਆਂ ਨੇ, ਬੜੀ ਮੁਸ਼ਕਲਾਂ ਨਾਲ ਅਸੀਂ ਇਕੱਠੇ ਹੋਏ, ਬੜੇ ਮੁਸ਼ਕਲ ਨਾਲ ਅਸੀਂ ਹਿੰਦੁਸਤਾਨ 'ਚ ਆਏ। ਗੌਰਮੈਂਟ ਸਾਨੂੰ ਫੌਜਾਂ ਲਿਆਂਦੀਆਂ, ਫੌਜਾਂ ਨਾਲ ਅਸੀਂ ਇੱਥੇ ਆਏ। ਕੀ ਹੁਣ ਕਹਿ ਸਕੀਏ, ਬਹੁਤ ਵੱਧ ਤੋਂ ਵੱਧ ਤਕਲੀਫਾਂ ਹੋਈਆਂ। ਬੰਦੇ ਮੁਰਦੇ ਸਾਡੇ ਪੈਰਾਂ 'ਚ ਪਏ ਨੇ, ਅਸੀਂ ਉੱਤੋਂ ਦੀ ਲੰਘੇ ਤੁਰੇ ਆਉਂਦੇ ਹਾਂ। ਔਰ ਜਿਹੜੀਆਂ ਨਹਿਰਾਂ ਨੂੰ ਮਹਾਰਾਜ ਇਹ ਇਹ ਲਹੂ ਦੀਆਂ ਭਰੀਆਂ ਲਾਸ਼ਾਂ ਦੀਆਂ ਭਰੀਆਂ ਤੁਰੀਆਂ ਜਾਂਦੀਆਂ ਨੇ। ਬਹੁਤ ਮੁਸ਼ਕਲਾਂ ਦੇਖੀਆਂ ਜੀ। ਔਰ ਪਿੰਡ ਉਜਾੜ ਦੀ ਅੱਗ ਲਾ ਦਿਆ, ਬਹੁਤ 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 ਦੁੱਖ ਕਰਿਆ ਜੀ। ਇਹਦੇ ਲਈ ਦੁੱਖ ਭਰ ਕੇ ਸਾਨੂੰ ਗੌਰਮੈਂਟ ਲਿਆਈ ਇੱਧਰ, ਚਲੋ ਆਪਣੇ ਦੀਨ ਮਜ਼ਹਬ ਦੇ ਅਸੀਂ ਇੱਧਰ ਆ ਗਏ ਹਾਂ, ਠੀਕ ਹੈ, ਇੱਥੇ ਆ ਕੇ ਆਪਦਾ ਟਾਈਮ ਪਾਸ ਕਰੀਏ।
ਤੁਸੀਂ ਉੱਥੇ ਕੀ ਕੰਮ ਕਰਦੇ ਸੀ? ਜਦੋਂ ਆਏ ਹੋ ਕੀ ਸਮਾਨ ਲੈ ਕੇ ਆਏ ਇੱਥੇ?
ਅਸੀਂ ਸਮਾਨ ਕੁਛ ਵੀ ਨਹੀਂ ਲਿਆਏ, ਬਸ ਆਹ ਬੋਤੀਆਂ ਲਿਆਏ ਆ ਤੇ ਜਾਂ ਘਰ ਦਾ ਸਮਾਨ ਜਿਹੜਾ ਸੀ ਆਹ ਕੁਛ ਲਿਆਏ ਆ, ਹੋਰ ਕੁਛ ਨਹੀਂ ਲਿਆਏ। ਮੰਜਾ ਬਿਸਤਰਾ ਦੇ ਨਾਲ ਸਾਡੇ ਆਏ ਨਹੀਂ। ਦੂਸਰਾ ਸਮਾਨ ਜਿਹੜਾ ਹੈ ਸੀ ਲੇਫ ਰਜਾਈ ਔਰ ਵਗੈਰਾ ਇਹੋ ਜਿਹਾ ਲਿਆਏ ਆ ਤੇ ਜਾਂ ਬੋਤੀਆਂ ਲਿਆਏ ਆ।
ਪਾਕਿਸਤਾਨ 'ਚ ਕੀ ਕੰਮ ਕਰਦੇ ਸੀ ਉਸ ਟਾਈਮ?
ਕੰਮ ਅਸੀਂ ਇਹੀ ਕਰਦੇ ਸੀ ਜੀ, ਦਿਹਾੜੀ ਤੇ। ਆਹੋ, ਦਿਹਾੜੀ ਮਿਹਨਤ ਹੀ ਕਰਦੇ ਸੀ ਜੀ। ਹੋਰ ਵੀ ਹੋਰ ਨਹੀਂ ਅਸੀਂ ਕੋਈ ਕੰਮ ਨਹੀਂ ਕਰਿਆ। ਜਾਂ ਵਪਾਰ ਕਰਨਾ ਮਈਆਂ ਦਾ, ਬੋਥੀਆਂ ਦਾ, ਬੋਥੀਆਂ ਦਾ ਵਪਾਰ ਸੀ ਸਾਡੀ ਕੌਮ ਦਾ। ਅਸੀਂ ਕੌਮ ਕੌਣ ਹਾਂ? ਵਣਜਾਰੇ ਹਾਂ ਅਸੀਂ। ਵਣਜਾਰੇ ਹਾਂ, ਸਾਡਾ ਅੰਸ਼ ਹੈ ਜੋ ਵਣਜ ਕਰਨਾ। ਅਸੀਂ ਵਣਜ ਕਰਦੇ ਤੁਰੇ ਆ ਰਹੇ ਹਾਂ। ਇੱਥੇ ਵੀ ਉੱਥੇ ਵੀ ਅਸੀਂ ਵਣਜ। ਇੱਥੇ ਵੀ ਬੱਚਾ ਕੋਈ ਮਈਆਂ ਖਰੀਦੀ ਜਾਂਦਾ ਹੈ, ਕੋਈ ਮਾੜੇ ਲੋਹਾ ਖਰੀਦ ਰਿਹਾ, ਕੋਈ ਗੱਡੀਆਂ ਖਰੀਦ ਰਿਹਾ, ਕੋਈ ਕੁਛ ਖਰੀਦ ਰਿਹਾ। ਮਤਲਬ ਵਣਜ ਹੀ ਕਰ ਰਹੇ ਨੇ ਜਿਹੜਾ ਵੀ ਇੱਥੇ ਵੀ ਕਰ ਰਹੇ ਨੇ। ਹੁਣ ਇਸ ਟਾਈਮ ਦੇ ਵਿੱਚ ਮੌਜੂਦਾ ਬੱਚੇ ਸਾਡੇ ਵਣਜ ਹੀ ਕਰ ਰਹੇ ਨੇ ਸਾਰੇ। ਅੱਛਾ, ਪੜ੍ਹੇ ਬਥੇਰੇ ਨੇ ਹੁਣ ਤਾਂ ਪੜ੍ਹੇ ਉਦੋਂ ਸਾਡੇ ਅਸੀਂ ਅਨਪੜ੍ਹ ਸੀ, ਸਾਡੇ ਕੋਲ ਕੋਈ ਪੜ੍ਹਾਈ ਹੈ ਨਹੀਂ। ਕਿਉਂ ਅਸੀਂ ਇੱਕ ਥਾਂ ਟਿਕੇ ਨਹੀਂ, ਇੱਕ ਥਾਂ ਟਿਕੇ ਨਹੀਂ, ਪੜ੍ਹਾਈ ਹੋਈ ਨਹੀਂ ਸਾਡੀ। ਜਾਣੀ ਇਸੇ ਕਰਕੇ ਕਿ ਸਾਡੇ ਇੱਧਰ ਆ ਕੇ ਬੱਚੇ ਸਾਡੇ ਹੁਣ ਪੜ੍ਹਨ ਲੱਗ ਗਏ। ਬੱਚੇ ਸੋਹਣਾ ਪੜ੍ਹ ਗਏ ਨੇ, ਚੰਗੇ ਆਪਦੇ ਟਾਈਮ ਪਾਸ ਕਰੀ ਜਾਂਦੇ ਨੇ ਔਰ ਨੌਕਰੀਆਂ ਵੀ ਪਾਸ ਕਰੀ ਜਾਂਦੇ ਨੇ ਭਾਈ, ਜਿਹੋ ਜਿਹੀ ਵੀ ਪੜ੍ਹਾਈ ਹੈ ਕਰੀ ਜਾਂਦੇ ਨੇ ਤੇ ਟਾਈਮ ਪਾਸ ਕਰਦੇ ਆ। ਟਾਈਮ ਪਾਸ ਸਾਡਾ ਚੰਗਾ ਹੋ ਰਿਹਾ ਭਾਈ, ਐਵੇਂ ਕਹਿ ਦਈਏ ਵੀ ਮਰੀ ਜਾਂਦੇ ਹਾਂ, ਨਾ, ਟਾਈਮ ਪਾਸ ਸਾਡਾ ਸੋਹਣਾ ਹੈ। ਚੰਗੇ ਮਕਾਨ ਪਏ ਨੇ, ਚੰਗਾ ਮਾਲ ਮੁਲਕ। ਅਸੀਂ ਜਦੋਂ ਆਏ ਆ ਨਾ ਜੀ, ਸਾਡਾ ਉੱਥੇ ਨਿਆਮੀ ਪਿੰਡ ਹੈ, ਉੱਥੇ ਅਸੀਂ ਸਾਰੇ ਇਕੱਠੇ ਹੋ ਗਏ, ਬਾਜੀਗਰ ਕੀ, ਹੋਰ ਜ਼ਿਮੀਂਦਾਰ ਕੀ, ਸਿੱਖ ਬਥੇਰੇ ਆਏ ਨੇ ਵਿੱਚ, ਬਾਣੀਏ ਬਥੇਰੇ ਆਏ ਨੇ ਸਾਡੇ ਨਾਲ, ਕੋਈ ਇਕੱਲੀ ਸਾਡੀ ਜਾਤ ਨਹੀਂ ਆਈ ਨਾ, ਸਾਰੇ ਰਲੇ ਮਿਲੇ ਹੀ ਆਏ। ਰਲੇ ਮਿਲੇ ਆ ਕੇ ਅਸੀਂ ਪਹਿਲਾਂ ਰਾਹ ਦੇ ਵਿੱਚ ਕਈ ਸਾਰੇ ਸਾਨੂੰ ਪੰਦਰਾਂ ਵੀਹ ਦਿਨ ਲੱਗੇ ਨੇ। ਉਹ ਤੋਂ ਬਾਅਦ ਅਸੀਂ ਆਪਣੇ ਆਹ ਫਾਜ਼ਿਲਕੀ ਹੈਡ ਜਿਹੜੀ ਹੈ, ਇੱਥੇ ਅਸੀਂ ਆ ਕੇ ਕੈਂਪਾਂ ਦੇ ਵਿੱਚ ਰਹੇ। ਸਾਡੀ ਗੌਰਮੈਂਟ ਨੇ ਤੰਬੂ ਦੇ ਤੇ ਕੈਂਪ ਲਗਾ ਤੇ ਉੱਥੇ ਸਾਨੂੰ ਰਾਸ਼ਨ ਮਿਲਦਾ ਰਿਹਾ। ਰਾਸ਼ਨ ਮਿਲਦਾ ਰਿਹਾ। ਉਹ ਤੋਂ ਬਾਅਦ 'ਚ ਅਸੀਂ ਇੱਧਰ ਫਤਿਹਾਬਾਦ ਤਹਿਸੀਲ ਸਾਡੀ ਸਾਡੀ ਕੌਮ ਵਣਜਾਰਾ ਬੰਸ ਨੂੰ ਅਲਾਟਮੈਂਟ ਕਰ ਦਿੱਤੀ। ਉੱਥੇ ਵੀ ਰਹੇ ਨਹੀਂ ਜੀ, ਉੱਥੇ ਬੰਦੇ ਮਰਨ ਲੱਗ ਗਏ ਸਾਡੇ, ਬਸ ਉੱਥੋਂ ਨਿਕਲ ਕੇ ਬਸ ਇਸੇ ਤਰ੍ਹਾਂ ਤੁਰਦੇ ਫਿਰਦੇ ਰਹੇ ਆ। ਹੁਣ ਅਸੀਂ ਇੱਥੇ ਅਸੀਂ ਲਾਟ ਵਣਜਾਰੇ ਤੋਂ ਆ ਕੇ ਇੱਥੇ ਵਸੇ ਆ, ਪਿੰਡ ਭਾਈ ਦੇਸਾ, ਤਹਿਸੀਲ ਮਾਨਸਾ, ਜ਼ਿਲ੍ਹਾ ਵੀ ਮਾਨਸਾ ਜੀ। ਇੱਥੇ ਹੁਣ ਵਸੇ ਆ। ਇੱਥੇ ਆ ਕੇ ਆਪਦਾ ਆਰਾਮ ਨਾਲ ਭਾਈ ਮਕਾਨ ਪਾਏ ਨੇ ਤੇ ਆਪਦੀ ਮਿਹਨਤ ਮਜ਼ਦੂਰੀ ਕਰੀ ਜਾਂਦੇ ਨੇ, ਬੱਚੇ ਖਾਈ ਜਾਂਦੇ।
ਮਾਨਸਾ ਤੋਂ ਹਰਕ੍ਰਿਸ਼ਨ ਸ਼ਰਮਾ ਦੀ ਰਿਪੋਰਟ, Punjabi Jagran.